ਅੱਛਾ, ਇੱਕ ਗੱਲ ਵਿੱਚ ਜਦੋਂ ਕਹਿੰਦੇ ਕਿ ਮਾਹੌਲ ਖਰਾਬ ਹੀ ਇਕਾਨਵੇਂ ਬਾਨਵੇਂ ਦੀਆਂ ਗੱਲਾਂ ਤੇ ਪਰਮਿੰਦਰ ਸੰਧੂ ਜੀ ਨਹੀਂ ਗਏ ਨਾ, ਤੇ ਤੁਹਾਨੂੰ ਨਹੀਂ ਸੀ ਡਰ ਲੱਗਦਾ ਵੀ ਖਾੜਕੂ ਤੁਹਾਨੂੰ ਵੀ ਘੇਰ ਲੈਣ, ਵੀ ਤੁਸੀਂ ਕਿਉਂ ਜਾਂਦੇ ਮੇਲਿਆਂ ਦੇ ਵਿੱਚ?
ਹਾਂਜੀ ਹਾਂ, ਸਾਨੂੰ ਡਰ ਕਿਉਂ ਲੱਗੇਗਾ?
ਹੂੰ
ਜਦੋਂ ਅਗਲਾ ਬੰਦਾ ਨਹੀਂ ਡਰ ਰਿਹਾ, ਫਿਰ ਮੈਂ ਕਿਉਂ ਡਰਾਂ? ਫਿਰ ਪੁਲਿਸ ਵਾਲੇ ਸਾਰੇ
ਹੂੰ। ਨਹੀਂ, ਬਾਕੀ ਕਿਤੇ ਜਾਂਦੇ ਜਾਣ ਲੱਗੋ।
ਉਹ ਹੀ ਡਰਾ ਦਿੰਦੇ ਸੀ ਮਾੜਾ ਜਿਹਾ। ਇਹ ਕਈ ਵਾਰੀ ਤਾਂ ਇੱਕ ਵਾਰੀ ਰਾਜਪੁਰੇ ਪ੍ਰੋਗਰਾਮ ਹੋਇਆ, ਸਰਦਾਰ ਨਾ ਘੜੀ ਕੁ ਬਾਅਦ ਕਹਿੰਦਾ ਗਾਣਾ ਗਾਓ, ਕੋਟ 'ਚ ਨਾ ਮਿੰਟ 'ਚ ਹੱਥ ਪਾਵੇ ਪਿਸਤੌਲ ਕੱਢਾਂ ਮੈਂ।
ਅੱਛਾ
ਮੈਂ ਤੂੰ ਪਿਸਤੌਲ ਹੀ ਕੱਢ ਪਹਿਲਾਂ, ਚੱਲ ਮਾਰ ਜਿਹੜੀ ਗੋਲੀ ਮਾਰ ਲਈ। ਸਟੇਜ 'ਤੇ ਹੀ ਸੀਗੀ ਮੈਂ। ਹਰ ਠੇਗੜੂ ਬੰਦਾ ਉਹ। ਕਈ ਤਾਂ ਐਵੇਂ ਨਜਾਇਜ਼ ਡਰਾਉਂਦੇ ਸੀ ਕਿ ਕਲਾਕਾਰਾਂ ਨੂੰ।
ਅੱਛਾ, ਨਜਾਇਜ਼ ਵੀ ਕਰ ਜਾਂਦੇ
ਹੋਰ
ਤੁਹਾਡਾ?
ਅਮਰਗੜ੍ਹ ਮੇਰੀ ਇੱਕ ਵਾਰੀ ਗੱਲ ਲੜਾਈ ਹੋ ਗਈ ਬਹੁਤ ਜ਼ਿਆਦਾ।
ਅੱਛਾ ਜੀ।
ਅਮਰਗੜ੍ਹ ਮੇਲਾ ਸੀਗਾ ਬੜਾ ਤਕੜਾ, ਬੜੇ ਅੱਛੇ ਬੰਦੇ ਸੀਗੇ ਉਹ ਵੀ, ਪਤੰਗਾ ਵੀ ਨਾਲ ਸੀਗਾ ਉਦੋਂ।
ਹੂੰ। ਅੱਛਾ,
ਉਹ ਕਹਿੰਦੇ ਜੀ ਹੱਥ 'ਚ ਪੈਸੇ ਫੜਾਉਣੇ ਆ।
ਤੁਹਾਡੇ ਹੱਥ 'ਚ ਫੜਾਉਣੇ ਹੈਗੇ। ਹੂੰ
ਮੈਂ ਕਿਹਾ ਵੀ ਮੈਂ ਹੱਥ 'ਚ ਨੋਟ ਪੈਸੇ ਨਹੀਂ ਫੜਦੇ। ਵੀ ਇਹਨਾਂ ਦਾ ਕੀ ਹੈਗਾ, ਪੀਤੀ ਖਾਧੀ 'ਚ ਬਾਂਹ ਫੜ ਕੇ ਥੱਲੇ ਹੀ ਗੇਰ ਦੇਣਾ ਹੈ ਨਾ, ਕੀ ਕਹੋਗੇ ਤੁਸੀਂ?
ਹੂੰ ਹੂੰ ਬਿਲਕੁਲ ਬਿਲਕੁਲ।
ਕੋਈ ਅਸੀਂ ਉਦੋਂ ਬਾਉਂਸਰ ਥੋੜ੍ਹੀ ਰੱਖਦੇ ਸੀ, ਸਾਡਾ ਤਾਂ ਰੱਬ ਹੀ ਬਾਉਂਸਰ ਹੁੰਦਾ ਸੀਗਾ। ਹੁਣ ਤਾਂ ਬਾਉਂਸਰ ਲੈ ਕੇ ਚੱਲਦੇ ਆ ਲੋਕ, ਐਂ ਚੱਲਦੇ ਆ ਨਾ।
ਹੂੰ ਹੂੰ
ਉਦੋਂ ਕਿੱਥੇ ਬਾਉਂਸਰ ਹੁੰਦੇ ਸੀਗੇ?
ਕੁਛ ਨਹੀਂ ਹੁੰਦਾ
ਉਹ ਤਾਂ ਸਾਡੀ ਅੱਖ ਹੀ ਬਾਉਂਸਰ ਹੁੰਦੇ ਸੀ ਵੀ ਕਿੱਦਾਂ ਝਾਕਣਾ ਅਗਲੇ ਨੂੰ, ਕਿੱਦਾਂ ਕਿੱਦਾਂ ਹੈ ਨਾ।
ਕਿੱਦਾਂ ਚੱਕਣਾ। ਹੂੰ ਹੂੰ ਹੂੰ
ਤਾਂ ਅਮਰਗੜ੍ਹ ਪ੍ਰੋਗਰਾਮ ਹੋ ਗਿਆ ਜੀ। ਵਿਸਕੀ ਵਿਸਕੀ ਮੁੰਡਾ ਹੁੰਦਾ ਸੀਗਾ ਇੱਕ, ਉਹਦਾ ਨਾਮ ਵਿਸਕੀ ਸੀਗਾ। ਬਹੁਤ ਅੱਛੇ ਖਾਨਦਾਨੀ ਸਰਦਾਰ ਸੀਗੇ, ਕੋਰੀਆਂ ਵਾਲੇ ਵੱਜਦੇ ਸੀਗੇ ਹੈ ਨਾ।
ਜੀ
ਉੱਥੇ ਲੜਾਈ ਹੋ ਗਈ। ਉਹ ਕਹਿੰਦੇ ਜੀ ਅਸੀਂ ਹੱਥ 'ਚ ਪੈਸੇ ਫੜਾਉਣੇ। ਪਤੰਗਾ ਭਾਜੀ ਕਹਿੰਦੇ ਕਹਿੰਦੇ ਵੀ ਬਾਲਾ ਜੀ ਇੱਕਣ ਕਹਿੰਦੇ। ਮੈਂ ਕਿਹਾ ਇਹ ਇੱਕ ਜਣਾ ਆਊਗਾ, ਦੋ ਜਣਾ ਆਊਗਾ। ਮੈਂ ਕਿਹਾ ਭਾਜੀ ਕੋਈ ਗਲਤ ਗੱਲ ਨਾ ਹੋ ਜੇ ਹੈਂ।
ਬਿਲਕੁਲ। ਹੂੰ।
ਅਤੇ ਮੈਂ ਕਿਹਾ ਫਿਰ ਬਾਹਮਣੀਆਂ ਚਲਾਕ ਤਾਂ ਹੁੰਦੀਆਂ ਹੀ ਐ, ਥੋੜ੍ਹਾ ਜਿਹਾ ਸਾਡੀ ਵੀ ਮੈਂਬਰੀ ਜਿਹੜੀ ਹੈਗੀ ਨਾ, ਜੋਤਸ਼ੀਪਣਾ ਹੈਗਾ ਸਾਡੇ 'ਚ ਥੋੜ੍ਹਾ ਜਿਹਾ ਹੈ ਨਾ ਹੁੰਦਾ। ਮੇਰੇ ਪਾਪਾ ਸੀਗੇ ਥੋੜ੍ਹੇ ਜਿਹੇ ਜੋ ਤੇਰਾ।
ਅੱਛਾ
ਮੈਂ ਕਿਹਾ ਭਾਜੀ ਹੁਣ ਤੁਸੀਂ ਪਿੱਛੇ ਰਹੋ, ਮੈਂ ਆਪ ਗੱਲ ਕਰ ਲਾਂ। ਹਾਂ, ਕਹਿੰਦਾ ਭੈਣ ਜੀ ਤੁਸੀਂ ਗੱਲ। ਉਹਦਾ ਇੱਕੋ ਹੀ ਹਥਿਆਰ ਹੁੰਦਾ ਸੀ, ਹੱਥ ਜੋੜਦਾ।
ਅੱਛਾ
ਸਭ ਤੋਂ ਵੱਡਾ ਹਥਿਆਰ ਹੈ ਭੈਣ ਜੀ, ਹੱਥ ਜੋੜ ਦਿਉ, ਠੀਕ ਹੈ। ਹੁਣ ਇੱਕ ਤਾਂ ਬੰਦਾ ਉਹ ਲੱਗਦਾ ਉਹਦੇ ਨਾਲ, ਇੱਕ ਉਹ ਲੱਗਦਾ। ਉਹ ਪਹਿਲੇ ਵਾਲਾ ਆਇਆ ਜਦੋਂ ਆਂਦਾ ਅਸੀਂ ਹੱਥ 'ਚ, ਮੈਂ ਕਿਹਾ ਮੈਂ ਪੈਸੇ ਤਾਂ ਹੱਥ 'ਚ ਫੜ ਲੂੰ, ਪਰ ਮੈਂ ਸੌ ਦਾ ਨੋਟ ਨਹੀਂ ਫੜਨਾ। ਚੰਗਾ ਲਿਆ ਕੋਈ ਗਿਆਰਾਂ ਹਜ਼ਾਰ ਲਿਆ, ਕੋਈ ਦਸ ਹਜ਼ਾਰ ਜਾਂ ਪੰਜ ਹਜ਼ਾਰ ਲਿਆ। ਮੈਂ ਕਿਹਾ ਬਾਕੀ ਵੀ ਮੈਨੂੰ, ਮੈਂ ਕਿਹਾ ਜਿਹੜੇ ਤੇਰੇ ਨਾਲ ਦੇ ਬੈਠੇ ਆ ਉਹ ਨਾ ਕਰਦੇ ਆ ਵੀ ਉਹਨਾਂ ਤੋਂ ਪੈਸੇ ਨਾ ਫੜੀ। ਇੰਨੀ ਗੱਲ ਕਹਿਣ ਦੇ ਉਹਨੇ ਚੱਕ ਕੇ ਉਹਦੇ ਕੁਰਸੀ ਮਾਰੀ ਵੀ ਤੂੰ ਨਾ ਕਿਤੇ। ਐਵੇਂ ਇੰਨੀ ਲੜਾਈ ਹੋਈ, ਕੁਰਸੀਆਂ ਚੱਲ ਗਈਆਂ, ਅਸੀਂ ਸਟੇਜਾਂ ਤੋਂ ਛਾਲਾਂ ਮਾਰੀਆਂ, ਘਰਾਂ 'ਚ ਆ ਗਏ।
ਅੱਛਾ।
ਉਹਨਾਂ ਦੀ ਜਨਾਨੀਆਂ 'ਚ ਬੈਠੀ ਮੈਂ। ਫਿਰ ਉਹਨਾਂ ਦੀ ਜਿਹੜੀ ਲੇਡੀ ਸੀਗੀ ਉਹ ਉਹਨਾਂ ਨੇ ਸਟੈਂਡ ਲਿਆ, ਕਹਿੰਦੀ ਤੁਸੀਂ ਇੱਥੇ ਬੈਠੋ ਤੁਸੀਂ, ਕਹਿੰਦੀ ਮੈਂ ਦੇਖਦੀ ਹਾਂ, ਕਹਿੰਦੀ ਇਹਨਾਂ ਨੂੰ ਵੱਡਿਆਂ ਨੂੰ, ਕਹਿੰਦੀ ਨਾਲੇ ਕਹਿੰਦੀ ਬੁਲਾ ਲੈਂਦੇ ਆ ਇਹ, ਫਿਰ ਬਾਅਦ 'ਚ ਕਹਿੰਦੇ ਝਗੜੇ ਕਰਦੇ ਹੈਗੇ।
ਹੂੰ।
ਉਹੀ ਲੜਾਤੇ ਆਪਸ 'ਚ।
ਅਖਾੜਾ ਬੰਦ ਹੋ ਗਿਆ, ਆ ਗਏ ਘਰਾਂ ਨੂੰ।
ਆਪਣੀ ਪੇਮੈਂਟ ਮਿਲੇਗੀ।
ਪੇਮੈਂਟ ਮਾ ਪੂਮਟਾ ਕਿੱਥੇ ਸੀਗਾ ਕਿ ਪਤੰਗੇ ਨੇ ਬੁੱਕ ਕੀਤਾ ਹੋਇਆ ਸੀ ਪ੍ਰੋਗਰਾਮ।
ਅੱਛਾ।
ਮੈਂ ਜਦੋਂ ਫੰਕਸ਼ਨ ਬੁੱਕ ਕਰਦੀ ਸੀ ਨਾ, ਮੈਂ ਪਹਿਲਾਂ ਹੀ ਕਹਿੰਦੀ ਸੀ ਸਟੇਜ ਚੜ੍ਹਨ ਤੋਂ ਪਹਿਲਾਂ ਪੇਮੈਂਟ ਦੇ ਦਿਓ ਮੈਨੂੰ। ਪਤੰਗਾ ਸਾਹਿਬ ਸੀਗੇ ਜਿਹੜਾ ਮਲੱਕੜ ਟਾਈਪ ਨਹੀਂ ਹੁੰਦਾ, ਮਲੱਪਣ ਟਾਈਪ, ਵੀ ਚਲੋ ਕੋਈ ਨਾ ਆਪਣੇ ਬੰਦੇ, ਉਹ ਮਾਰਕੀਟ ਬਣਾਉਣ ਦੇ 'ਚ ਹੁੰਦਾ ਸੀ ਕਿ ਚਲੋ ਵੀ ਅਸੀਂ ਮਿੱਠਾ ਬੋਲ ਕੇ ਅਗਲਾ ਫੰਕਸ਼ਨ ਲੈ ਲਾਂਗੇ, ਹੈ ਨਾ।
ਹੂੰ ਜੀ ਜੀ, ਆਪਣੇ ਬੰਦੇ
ਮੈਨੂੰ ਐਂ ਹੁੰਦਾ ਸੀਗਾ ਥੋੜ੍ਹਾ ਜਿਹਾ ਵੀ ਨਹੀਂ, ਜਦੋਂ ਮੇਰੀ ਜ਼ਿੰਮੇਵਾਰੀ ਹੁੰਦੀ ਸੀ ਉਦੋਂ ਮੈਂ ਪਹਿਲਾਂ ਹੀ ਪੇਮੈਂਟ ਲੈਣੀ ਹੈ। ਭਾਜੀ ਥੋੜ੍ਹਾ ਜਿਹਾ ਬਾਅਦ 'ਚ, ਕਿਉਂਕਿ ਉਹ ਉਸ ਏਰੀਏ 'ਚ ਉਹਨੇ ਵੀ ਰਹਿਣਾ, ਉਹੀ ਬੰਦਿਆਂ ਨੇ ਉਹ ਮਿਲਣਾ ਅਗਲੇ ਦਿਨ ਉਹਨੂੰ, ਹੈ ਨਾ।
ਅਗਲੇ ਦਿਨ।
ਉਹਦਾ ਵਿਚਾਰਾ ਬਹੁਤ ਜ਼ਿਆਦਾ
ਤੇ ਮਰੀਆਂ ਫਿਰ ਤੁਹਾਡੀਆਂ ਪੇਮੈਂਟਾਂ ਮਾਰ ਲੈਂਦੇ ਲੋਕੀ?
ਵਾਧੂ ਮਰੀਆਂ ਜੀ,
ਅੱਛਾ ਜੀ।
ਆ ਜਾਂਦੇ ਸੀ ਘਰ। ਚਲੋ ਉਦੋਂ ਬਰਕਤ ਵੀ ਬਹੁਤ ਹੁੰਦੀ ਸੀ, ਪੈਸੇ ਬਹੁਤ ਹੁੰਦੇ ਸੀ, ਕੋਲੋਂ ਪੇਮੈਂਟਾਂ ਦੇ ਕੇ ਆ ਜਾਣਾ, ਕਿਉਂਕਿ ਢੋਲਕੀਆਂ ਵਾਲੇ ਨੇ ਤਾਂ ਪੈਸੇ ਲੈਣੇ ਹੀ ਲੈਣੇ ਆ, ਲੈਣੇ ਲੈਣੇ।
ਹਾਂ, ਉਹਨਾਂ ਤੇ ਲੈਣੇ ਲੈਣੇ ਨੇ। ਹੂੰ,
ਢੋਲਕੀ ਵਾਲੇ ਵੀ ਦੇ ਕੇ ਮੁੰਡਿਆਂ ਦੀ ਸਹੁੰ ਖਾ ਜਾਣਗੇ, ਭੈਣ ਜੀ ਮੁੰਡੇ ਦੀ ਸਹੁੰ, ਘਰ 'ਚ ਆਟਾ ਨਹੀਂ ਹੈਗਾ। ਹੁਣ ਜਿਹੜਾ ਮੁੰਡੇ ਦੀ ਸਹੁੰ ਖਾ ਗਿਆ, ਆਟਾ ਨਹੀਂ ਹੈਗਾ, ਵੀਹ ਕਿੱਲੋ ਵਿੱਚ ਤੁਸੀਂ ਸਹੁੰ ਚੱਕ ਰਹੇ ਹੋ।
ਸੌ ਚੱਕ ਰਹੇ।
ਮੁੰਡੇ ਦੀ ਸਹੁੰ ਤਾਂ ਵੈਸੇ ਹੀ ਚੱਕਣੀ ਨਹੀਂ ਚਾਹੀਦੀ, ਭੁਗਤਤੇ ਆ ਬੰਦੇ। ਸਾਡੇ ਇੱਕ ਢੋਲਕੀ ਮਾਸਟਰ ਸੀਗਾ, ਹਰ ਵੇਲੇ ਮੁੰਡੇ ਦੀ ਸਹੁੰ ਚੱਕਦਾ ਸੀਗਾ, ਔਰ ਉਹਦਾ ਅਮਰੀਕਾ 'ਚ ਹੀ ਮੁੰਡਾ ਮਰ ਗਿਆ ਸੀ।
ਨਹੀਂ, ਸਿਆਣੇ ਵੀ ਕਹਿੰਦੇ ਸਹੁੰ ਚਾਹੇ ਸੱਚੀ ਖਾਓ ਚਾਹੇ ਝੂਠੀ ਖਾਓ, ਮਾੜੀ ਹੁੰਦੀ ਹੈ।
ਮੁੰਡੇ ਦੀ ਕਸਮ ਤਾਂ ਕਦੇ ਕੋਈ ਤੁਹਾਡੇ ਤੇ ਮਤੀ ਦਾਸ ਦਾ ਆਰਾ ਨਹੀਂ ਧਰਿਆ ਹੋਇਆ ਜਿਹੜਾ ਤੁਸੀਂ ਸਹੁੰ ਹੈਂ।
ਨਹੀਂ ਤੇ ਕੁੜੀ ਦੀ, ਧੀ ਦੀ ਨਹੀਂ, ਧੀ ਦੀ ਵੀ ਕਿਉਂ ਖਾਣੀ ਜੀ? ਧੀ ਦੀ ਵੀ ਕਿਉਂ ਖਾਣੀ ਹੈਗੀ? ਜੇ ਮੁੰਡੇ ਦੀ ਨਹੀਂ ਖਾਣੀ ਤੇ ਧੀ ਦੀ ਵੀ ਕਿਉਂ ਖਾਈਏ?
ਚਲੋ ਇਹ ਤਾਂ ਸ਼ੁਰੂ ਤੋਂ ਹੀ ਚੱਲਿਆ ਆ ਰਿਹਾ। ਚਲੋ ਹੁਣ ਇਹ ਚੱਲ ਗਿਆ ਵੀ ਧੀਆਂ ਵੀ ਮਾੜੀਆਂ ਨਹੀਂ ਹੈਗੀਆਂ। ਹੁਣ ਦੇਖੋ ਜੜ ਤਾਂ ਮੁੰਡੇ ਹੀ ਲਾਉਂਦੇ ਹੈ। ਇੱਥੇ ਮੈਂ ਧੀ ਔਰ ਪੁੱਤ ਦਾ ਉਹ ਨਹੀਂ ਕਰੂੰਗੀ, ਖਾਨਦਾਨ ਤਾਂ ਪੁੱਤਾਂ ਨਾਲ ਹੀ ਚੱਲਦਾ ਹੈ। ਉਹ ਇਹ ਤਾਂ ਦਿਲ ਨੂੰ ਸਮਝਾਉਣ ਵਾਲੀ ਗੱਲ ਹੈ ਇੱਕ, ਕਿਉਂਕਿ ਮੈਂ ਵੀ ਇੱਕ ਕੁੜੀ ਹਾਂ, ਮੈਂ ਵੀ ਕਿਸੇ ਦੀ ਧੀ ਹਾਂ, ਸਾਨੂੰ ਕਿੰਨੀ ਕੁ ਰਿਸਪੈਕਟ ਮਿਲਦੀ ਸੀਗੀ।
ਦਿਲ
ਸੱਤ ਤਾਂ ਅਸੀਂ ਪਹਿਲਾਂ ਹੀ ਸੀਗੀਆਂ, ਤੇ ਉਹ ਮੁੰਡੇ ਦੇ ਲਾਲਚ ਵਿੱਚ ਹੀ
ਸੱਤ ਹੋ ਗਈਆਂ ਤੁਸੀਂ। ਇਹ ਅਕਸਰ ਹੁੰਦਾ ਸੀ, ਅਕਸਰ ਹੀ ਹੁੰਦਾ ਸੀ।
ਕੀ ਸੁਣਾਵਾਂ ਤੁਹਾਨੂੰ ਹੁਣ ਮੈਂ। ਸਾਡੇ ਜਦੋਂ ਸਾਡੇ ਸੱਤਵੀਂ ਭੈਣ ਹੋਈ ਨਾ, ਹਾਲਾਂਕਿ ਮੈਂ ਮੈਂ ਜਦੋਂ ਹੋਈ ਹਾਂ ਨਾ, ਮੇਰੇ ਤੋਂ ਪਹਿਲਾਂ ਵੀ ਮੁੰਡਾ ਸੀਗਾ, ਉਹ ਉਹਦੀ ਡੈਥ ਹੋ ਗਈ ਸੀ।
ਹੂੰ, ਅੱਛਾ
ਜਦੋਂ ਮੈਂ ਜੰਮੀ ਫਿਰ ਮੇਰੇ ਤੋਂ ਬਾਅਦ ਵੀ ਬੇਟਾ ਹੋਇਆ ਸਾਡੇ, ਹੈ ਨਾ, ਬ੍ਰਦਰ ਹੋਇਆ। ਫਿਰ ਮੈਨੂੰ ਲੱਕੀ ਸਮਝਣ ਲੱਗ ਗਏ ਮੇਰੇ ਪਾਪਾ ਵੀ ਲੱਕੀ ਕੁੜੀ ਹੈ ਇਹ, ਹੈ ਨਾ।
ਅੱਛਾ,
ਅਤੇ ਮੇਰੇ ਤੋਂ ਬਾਅਦ ਫਿਰ ਤਿੰਨ ਹੋਈਆਂ।
ਫਿਰ ਉਦੋਂ ਵੀ ਬਾਪੂ ਨੇ ਬ੍ਰੇਕ ਨਹੀਂ ਲਾਈ?
ਉਹ ਨਹੀਂ ਲਾਏ, ਉਹ ਇਹ ਪੁਰਾਣੇ ਹੋ ਜਾਂਦੇ। ਹੁਣ ਵੀ ਤੁਸੀਂ ਦੇਖੋ ਹਰਿਆਣੇ 'ਚ ਜਾਓ, ਬਾਹਮਣਾਂ ਦੇ ਘਰ ਨਾ ਸੱਤ ਸੱਤ ਕੁੜੀਆਂ ਹੋਣਗੀਆਂ, ਚਾਰ ਪੰਜ ਸੱਤ, ਚਾਰ ਪੰਜ ਸੱਤ, ਇਹ ਕੁਦਰਤੀ ਗੱਲ ਹੈ।
ਵੈਸੇ ਚੰਡੀਗੜ੍ਹ ਜਿੱਦਣ ਹੁੰਦੇ ਨੇ ਸਰਾਧ ਜਾਂ ਹੋਰ ਕੰਜਕਾਂ ਲੱਭਦੇ ਲੱਭਦੀਆਂ ਨਹੀਂ ਅੱਜ ਕੱਲ੍ਹ ਤੇ।
ਲੱਭਦੇ ਨੇ
ਹੂੰ, ਉਹ ਮੰਦਿਰ ਦੇ ਬਾਹਰ ਲੋਕੀ ਉਡੀਕਦੇ ਰਹਿੰਦੇ ਨੇ ਵੀ ਕਿਤੇ ਪੰਜ ਜਾਂ ਸੱਤ ਕੁੜੀਆਂ ਆਉਣ ਜੀ, ਫਿਰ ਉੱਥੇ ਲਿਆਉਣਗੇ ਝੁੱਗੀ ਝੌਂਪੜੀ ਜਿਹੜੇ ਗਰੀਬਾਂ ਦੀ ਧੀਆਂ ਜ਼ਿਆਦਾ ਹੋ ਜਾਂਦੀਆਂ।
ਕੁੜੀਆਂ ਮਿਲਣ। ਹਾਂ
ਹੂੰ, ਅੱਛਾ, ਸੱਤਵੀਂ ਦੀ ਗੱਲ ਕਰਨ ਲੱਗੇ ਤੁਸੀਂ, ਭੈਣ ਸੱਤਵੀਂ ਜਿਹੜੀ ਆ ਗਈ।
ਹਾਂ, ਸੱਤਵੀਂ ਭੈਣ ਆਈ ਸਾਡੀ ਗਲੀ ਵਾਲੀ ਕਹਿੰਦੇ, ਸਾਡੀ ਬਾਈ ਸੈਕਟਰ ਕੋਠੀ ਸੀਗੀ ਪਹਿਲਾਂ, ਕਿਰਨ ਸਿਨੇਮੇ ਦੇ ਪਿੱਛੇ, ਹੈ ਨਾ।
ਅੱਛਾ, ਹਾਂ,
ਇੱਕ ਲੜਕੀ ਤੋਂ ਰਿਟਾਇਰਮੈਂਟ ਕੇ ਬਾਅਦ ਹੋਈ ਹੈ। ਮੈਨੂੰ ਹੁਣ ਕੀ ਪਤਾ ਵੀ ਰਿਟਾਇਰਮੈਂਟ ਬਾਅਦ ਵੀ ਉੱਲੀ ਲੱਗ ਜਾਂਦੀ ਬੰਦੇ ਨੂੰ, ਹੈ ਕਮਾਲ ਦੀ ਗੱਲ ਹੈ ਵੀ ਮੈਨੂੰ ਕਾਹਤੇ ਕਹਿੰਦੀ ਹੈ ਇਹ। ਉਹ ਤਾਂ ਗੱਲਾਂ ਚੱਲਦੀਆਂ ਨਾ ਬਈ, ਉਹ ਪਾਠਕ ਸਾਹਿਬ ਕੀ ਇੱਕ ਹੋਰ ਲੜਕੀ ਆ ਗਈ ਹੈ ਨਾ, ਤੇ ਕਹਿੰਦੀ ਹਾਏ ਹਾਏ, ਕਹਿੰਦੀ ਇੱਕ ਕੁੜੀ ਤਾਂ ਕਹਿੰਦੀ ਰਿਟਾਇਰਮੈਂਟ ਤੋਂ ਬਾਅਦ ਹੋਈ ਹੈ।
ਅੱਛਾ ਜੀ।
ਹੁਣ ਪਤਾ ਲੱਗਦਾ ਵੀ ਕਿਉਂ ਕਹਿੰਦੀਆਂ ਸੀ, ਉਦੋਂ ਨਹੀਂ ਸੀ ਪਤਾ ਹਨਾ। ਸੋ
ਨਹੀਂ, ਮੇ- ਮੇਰੀ ਬੀਬੀ ਵੀ ਦੱਸ ਦਿੰਦੀ, ਇੱਕ ਉਹਨਾਂ ਦਾ ਮਾਮਾ ਸੀ ਨਾ, ਜਦੋਂ ਉਹਨਾਂ ਦੀ ਵੱਡੀ ਕ- ਕੁੜੀ ਦਾ ਵਿਆਹ ਸੀ, ਉਦੋਂ ਉਹਦੀ ਮਾਂ ਦੇ ਘਰ ਕੁੜੀ ਜੰਮ ਗਈ।
ਐਦਾਂ ਹੀ ਹੁੰਦੀ ਸੀ ਪਹਿਲਾਂ, ਪਹਿਲਾਂ ਐਦਾਂ ਹੀ ਹੁੰਦੇ ਸੀਗੇ। ਪਰ ਰੌਣਕਾਂ ਲੱਗਦੀਆਂ ਐਸੇ ਰਿਸ਼ਤੇਦਾਰ ਘਰ 'ਚ ਚਾਰ ਆਉਣ, ਜੁੱਤੀ ਖੁੱਲ੍ਹੇ ਵਿਹੜੇ 'ਚ ਹਨਾ। ਹੁਣ ਅਸੀਂ ਕਹਿੰਦੇ ਨਾ ਆ ਜਾ ਨਹੀਂ ਮੇਰੇ ਕੋਲ ਬਹਿ ਜਾ, ਮੇਰਾ ਟਾਈਮ ਹੀ ਸਪੈਂਡ ਹੋ ਜਾਊਗਾ ਥੋੜ੍ਹਾ ਜਿਹਾ, ਐਂ ਕਹਿੰਦੇ ਆ ਕਈ ਲੋਕ।
ਜਿਹੜਾ ਇਹ ਦੱਸ ਰਹੇ ਜਿਹਨੇ ਕਹਿੰਦਾ ਪਿਸਤੌਲ ਐ ਐ ਇਸ਼ਾਰਾ ਜੀ ਕਰੇ, ਫਿਰ ਉਹਨੇ ਕੱਢਿਆ ਨਹੀਂ ਪਿਸਤੌਲ?
ਬਸ ਹੈ ਹੀ ਨਹੀਂ ਸੀ,
ਅੱਛਾ, ਫੋਕਾ ਹੀ।
ਐਵੇਂ ਐਵੇਂ ਡਰਾ ਰਿਹਾ ਸੀਗਾ।
ਗਾਣਾ ਕਿਹੜਾ ਸੁਣ ਗਾਣਾ ਕਿਹੜਾ ਸੁਣਦਾ ਸੀ ਵਾਰ-ਵਾਰ?
ਗਾਣਾ ਉਹ ਸੁਣਦਾ ਸੀਗਾ, ਮੈਂ ਤੈਨੂੰ ਦੱਸਦੀ ਹਾਂ, ਦੇ ਦੇ ਮੁਕਲਾਵੇ ਦੀ ਟਰਾਈ ਭਾਬੀ ਨੀ ਮੇਰੇ ਸਹੁਰਿਆਂ ਦਾ ਘਰ ਹਾਈ ਕੋਰਟ ਵਰਗਾ।
ਆਏ ਹਾਏ
ਬੜਾ ਵਧੀਆ ਗੀਤ ਸੀਗਾ ਇਹ ਵੀ, ਵਕੀਲ ਸੁਣਦੇ ਸੀ ਮੇਰੇ ਤੋਂ ਸਾਰੇ ਗਾਣੇ ਇਹ।
ਹਾਏ। ਅੱਛਾ ਜੀ।
ਹੂੰ ਕਹਿੰਦੇ ਨੇ ਮਾਹੀ ਗੁੱਸੇ ਖੋਰ ਸਹੁਰਾ ਸਾਹਿਬ ਕੂਚ ਕਰ ਗਏ, ਸੁਣਿਆ ਮੈਂ ਸੱਸ ਦੇ ਅਸੂਲ ਫੌਜ ਵਰਗੇ, ਪਿਆਰ ਵਿੱਚ ਖੀਵੀ ਗੁੱਸਾ ਜ਼ਹਿਰ ਤੋਂ ਵੀ ਕੌੜਾ ਹੈ, ਪਿਆਰ ਵਿੱਚ ਖੀਵੀ, ਪਿਆਰ 'ਚ ਕਿੰਨੀ ਨਾ ਖੀਵੀ ਹੈ ਨਾ, ਗੁੱਸਾ ਜ਼ਹਿਰ ਤੋਂ ਵੀ ਕੌੜਾ, ਮੂੰਹ ਕਰ ਲੈਂਦੀ ਕਦੇ ਫਟੇ ਨੋਟ ਵਰਗਾ, ਦੇ ਦੇ ਮੁਕਲਾਵੇ ਦੀ ਟਰਾਈ ਭਾਬੀਏ ਨੀ ਮੇਰੇ ਸਹੁਰਿਆਂ ਦਾ ਘਰ ਹਾਈ ਕੋਰਟ ਵਰਗਾ।
ਜੀ।
ਇਹ ਨਾ ਰਾਮ ਬੰਤ ਰਾਮਪੁਰੇ ਵਾਲਾ ਨਾ ਇੱਥੇ ਉਹਦਾ ਲਿਖਿਆ ਗੀਤ ਹੈ।
ਹਾਂ ਹਾਂ ਹਾਂ। ਅੱਛਾ ਅੱਛਾ ਅੱਛਾ। ਉਹ ਬਹੁਤ ਸੁਣੋ, ਪਰ ਐਸੇ ਬਹੁਤ ਮਾੜੇ ਹਾਲਾਤ ਨੇ ਉਹਦੇ।
ਉਹ ਗੀਤ ਬਹੁਤ ਸੋਹਣੇ ਲਿਖਦਾ ਸੀ। ਹਾਂ, ਕੀ ਕਰੀਏ ਹਨਾ, ਕੀ ਕਰੀਏ ਹਨਾ, ਇਹ ਹਾਲਾਤ ਤਾਂ ਸਭ ਦੇ ਮਾੜੇ ਹੁੰਦੇ, ਬਿਪਤਾ ਸਭ 'ਤੇ ਆਉਂਦੀ ਹੈ।
ਕੀ ਕਰੀਏ। ਹਮ,
ਆ ਡੰਗਰਾਂ 'ਤੇ ਬਿਪਤਾ ਆਈ ਹੈ, ਦੇਖਿਆ ਹੜ੍ਹਾਂ 'ਚ ਕਿੱਦਾਂ ਰੜਿਆ। ਇਹ ਰੱਬ ਬਿਪਤਾ ਸਭ 'ਤੇ ਪੈਂਦੀ ਹੈ, ਅਮੀਰ 'ਤੇ ਵੀ ਬਿਪਤਾ ਪੈਂਦੀ ਹੈ, ਗਰੀਬ 'ਤੇ ਵੀ ਪੈਂਦੀ ਹੈ, ਝਾੜੂ ਫੇਰਨ ਵਾਲੇ 'ਤੇ ਵੀ ਬਿਪਤਾ ਪੈਂਦੀ ਹੈ, ਵੱਡੇ ਵੱਡੇ ਜਿਹੜੀਆਂ ਸਰਕਾਰਾਂ ਬੈਠੀਆਂ ਇਹਨਾਂ 'ਤੇ ਵੀ ਬਿਪਤਾ ਪੈਂਦੀ ਹੈ। ਬਿਪਤਾ ਤਾਂ ਸਭ ਨੂੰ ਦਿੰਦਾ ਉਹ, ਪਰ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੰਭਾਲ ਲਓ ਤੁਸੀਂ ਉਦੋਂ, ਠੀਕ ਨਾ।
ਉਹ ਬੜਾ ਜ਼ਰੂਰੀ।
ਇਹਦਾ ਇੱਕ ਹੈਗਾ ਗੀਤ ਗਾਇਆ ਸੀਗਾ, ਤੈਨੂੰ ਦਿਲ ਦੇ ਕੇ ਤੇਰਾ ਸਨਮਾਨ ਕਰਾਂਵੇ ਆਵੇ ਸੋਹਣਿਆ ਸ਼ਕੀਨਾ। ਇਹ ਦੋ ਗੀਤ ਮੈਂ ਇਹਦੇ ਗਾਏ ਹੈ। ਇੱਕ ਗਾਇਆ ਸੀ ਨਾ ਬਾਬਾ ਨਾ ਮੈਂ ਨਹੀਂ ਕਰਨਾ ਪਿਆਰ, ਇਹ ਵੀ ਇਹਦਾ ਹੀ ਲਿਖਿਆ ਸੀਗਾ।
ਹੂੰ ਕੁਲਦੀਪ ਪਾਰਸ ਨੇ ਬਹੁਤ ਗਾਣੇ ਗਾਏ ਨਾ, ਬਹੁਤ ਗਾਏ।
ਹਾਂਜੀ, ਬਹੁਤ ਗਾਣੇ ਗਾਏ ਕੁਲਦੀਪ ਵਾਰਸ ਨੇ।
ਅੱਛਾ, ਹੁਣ ਤੁਹਾਡਾ ਕਿੰਨੇ ਸਾਲ ਬਾਅਦ ਗੀਤ ਆ ਰਿਹਾ ਜੀ?
ਮੇਰਾ ਹੁਣ ਆਏ, ਮੈਂ ਦੋ ਹਜ਼ਾਰ ਅੱਠ 'ਚ ਛੱਡਤਾ ਸੀਗਾ, ਪੰਜ 'ਚ ਵਿਆਹ ਹੋ ਗਿਆ, ਹਸਬੈਂਡ ਆ ਗਏ, ਹੱਸਣਾ ਬੰਦ ਹੋ ਗਿਆ ਹੈ ਨਾ।
ਹੂੰ ਹਸਬੈਂਡ ਆ ਗਏ, ਹੱਸਣਾ।
ਹੱਸ ਬੰਦ, ਹਬ ਬੋਲਣ 'ਚ ਹੱਸ ਬੰਦ ਆਏਗਾ ਨਾ, ਲਿਖਣ 'ਚ ਹਸਬੈਂਡ ਆਏਗਾ, ਹੱਸ ਬੰਦ ਹੱਸਣਾ ਬੰਦ।
ਹਾਂ।
ਇਹਦਾ ਧੱਕੇ ਨਾਲ ਹੀ ਹੱਸਦੇ ਅਸੀਂ ਹੈ ਨਾ, ਹੱਸਦਾ।
ਸੱਚਾਈ ਨਹੀਂ ਹੈ।
ਤੇ ਜੇ ਜੇ ਵਾਈਫ ਆ ਜੇ?
ਵਾਈਫ ਦਾ ਨਹੀਂ, ਦੇਖੋ ਮਰਦ ਪ੍ਰਧਾਨ ਹੈ ਸਮਾਜ 'ਚ,
ਹੂੰ ਹੂੰ
ਜਿੰਨੀ ਮਰਜ਼ੀ ਵੱਡੀ ਹੋਵੇ ਇਹ ਘਰ ਵਾਲੀ ਦਾ ਰੈਂਕ ਵੱਡਾ ਹੋਵੇ, ਲੇਕਿਨ ਇੱਕ ਵਾਰੀ ਤਾਂ ਫਿਰ ਜਦੋਂ ਤੁਸੀਂ ਲੜੋਗੇ ਫਿਰ ਆਉਂਦੇ ਨਾ ਕਈ ਵਾਰੀ ਟਿਪਸ ਭੇਜਦੇ ਆ, ਜਿਹੜੀ ਅਨਪੜ੍ਹ ਲੇਡੀ ਹੋਊਗੀ ਘਰ ਵਸਾ ਲੂਗੀ ਅਤੇ ਜਿਹੜੀ ਪੜ੍ਹੀ ਲਿਖੀ ਹੋਊਗੀ ਉਹ ਕੋਰਟ 'ਚ ਲੈ ਕੋਰਟ 'ਚ ਲੈ ਕੇ ਜਾਊਗੀ।
ਵਾਹ, ਕੀ ਬਾਤ ਹੈ।
ਅਨਪੜ੍ਹ ਤੇ ਵੀ ਘਰ ਵਸਾ ਲੈਂਦੀ ਹੈ ਫਿਰ ਵੀ। ਹੁਣ ਸਾਡੇ ਤੇ ਅਸੀਂ ਗਾਉਣ ਵਾਲੀਆਂ ਹੈ ਨਾ, ਮੈਨੂੰ ਗਾਉਣ ਵਾਲੀ ਕਹਿੰਦੇ, ਸੁਚੇਤ ਵਾਲਾ ਘੱਟ ਕਹਿਣਗੇ, ਅੱਛਾ ਉਹ ਗਾਉਣੇ ਵਾਲੇ, ਉਹ ਗਾਣੇ ਵਾਲੇ ਹੈ ਨਾ, ਨਾਮ ਘੱਟ ਲੈਂਦੇ ਹੈ ਨਾ,
ਹੂੰ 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 ਉਹ ਐਕਟਰ, ਉਹ ਫਿਲਮ ਵਾਲੀ, ਹਾਂ ਇਦਾਂ ਹੀ ਬੋਲਦੇ ਨਾਮ। ਹੂੰ ਹੂੰ
ਇੱਦਾਂ ਹੀ ਬੋਲਦੇ ਹੈ ਨਾ, ਆ ਗਈ ਓਏ, ਆ ਗਈ ਓਏ, ਬੀਬੀ ਭੱਖੀ ਬੈਠੀ ਹੈ।
<laughs> ਹਾਂ,
ਭਾਸ਼ਾ ਦੇਖੋ ਹੈ। ਉਹ ਮੈਂ ਕਿਹਾ ਵੀ ਜਲਦੀ ਪ੍ਰੋਗਰਾਮ ਕਰਾ ਲਓ, ਮੈਂ ਅੱਗੇ ਵੀ ਜਾਣਾ ਹੈ। ਉਹ ਬੰਦਾ ਜਾ ਕੇ ਸਪੀਕਰ 'ਚ ਅਨਾਉਂਸਮੈਂਟ ਕੀ ਕਰਦਾ ਹੈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਭਾਈ ਪਿੰਡ ਵਾਲਿਆਂ ਨੂੰ ਹਦਾਇਤ ਦਿੱਤੀ ਜਾਂਦੀ ਹੈ, ਬੀਬੀ ਬਹੁਤ ਭੱਖੀ ਬੈਠੀ ਉੱਪਰ। ਲਾ ਕਰ ਲਓ ਗੱਲ।
ਇਹ ਮਾਲਵੇ ਵਾਲੀ ਸੰਗਰੂਰ ਵਾਲੇ ਪਾਸੇ ਦੀ।
ਇਹ ਇੱਧਰ ਹੀ ਇੱਧਰ ਹੀ ਆ ਸਾਰੇ, ਬੁਢਲਾਡਾ ਸਾਈਡ ਇੱਧਰ ਸਾਰੇ ਇੱਧਰ ਹੀ ਹੈ।
ਹਾਂ ਇੱਧਰ। ਹੂੰ
ਜਖੱਪੜ ਇਹਦਾ ਸੀਗਾ ਗੀਤ, ਪੰਮੀ ਬਾਈ ਦਾ ਪਿੰਡ, ਉੱਥੇ ਬੜੇ ਅਖਾੜੇ ਲਾਏ।
ਬੀਬੀ ਭਖੀ ਪਈ ਹੈਗੀ।
ਭੱਖੀ ਪਈ ਹੈ ਬੀਬੀ, ਦੱਸੋ।
ਹੂੰ
ਐਂ ਤਾਂ ਨਹੀਂ ਕਹਿੰਦੇ ਵੀ ਟਾਈਮ ਹੋ ਰਿਹਾ ਜ਼ਿਆਦਾ ਬੋਲਣ ਦਾ।
ਟਾਈਮ ਹੋ ਰਿਹਾ। ਬੋਲ ਬੋਲੀ ਵੀ ਉਧਰ ਹੈ ਨਾ ਸਿੱਧੀ ਤੇ ਠਾਹ ਸੁੱਟਣ।
ਹਾਂ, ਸਾਡਾ ਤਾਂ ਕਰੈਕਟਰ ਹੀ ਇੱਦਾਂ ਦਾ, ਉਂਗਲੀ ਬਹੁਤ ਜਲਦੀ ਚੱਕੀ ਜਾਂਦੀ ਹੈ ਹਨਾ। ਐਂ ਕਹਿ ਦੇਣਾ ਵੀ ਜੇ ਕਿਸੇ ਨਾਲ ਗੱਲ ਕਰ ਲਓ, ਲੋਕ ਵੀ ਬੜੇ ਹਰਾ ਇੱਦਾਂ ਦੇ ਹੁੰਦੇ। ਇੱਕ ਲੰਬੀ ਦਾ ਸਰਪੰਚ ਹੁੰਦਾ ਸੀਗਾ, ਇਹਨੂੰ ਆ ਦੇਖੀ ਜਿਹੜੀ ਲੁੱਤਰੋ ਚਾਚੀ ਦਾ ਰੋਲ ਕਰਦਾ ਮੁੰਡਾ ਹੁਣ, ਬਹਾਦਰ, ਬਹਾਦਰ ਰਾਮਾ ਮੰਡੀ ਦਾ ਮੁੰਡਾ, ਇਹ ਇਹਦੇ ਨਾਲ ਹੀ
ਹਾਂ ਕਿ ਉਹ ਅੱਛਾ ਚਾਚਾ ਚਤਰੋ ਨਹੀਂ, ਚਾਚੀ ਚਤਰੋ ਹੈ ਨਾ, ਦੋ ਦੋ ਕਰਦੇ ਹੁੰਦੇ ਸੀ, ਇੱਕ ਦੀ ਡੈਥ ਹੋ ਗਈ।
ਲੁੱਤਰ, ਹਾਂ ਕੁ ਹਾਂ ਉਹ ਤਾਂ ਡੈਥ, ਇਹ ਹੁਣ ਮੁੰਡਾ ਉੱਠਿਆ ਜੱਟਾਂ ਦਾ ਮੁੰਡਾ ਇਹ।
ਅੱਛਾ,
ਹਾਂ, ਮੇਰੀ ਸਟੇਜ ਸੈਕਟਰੀ ਕਰਦਾ ਹੁੰਦਾ ਸੀਗਾ ਅਤੇ ਬਹੁਤ ਵਧੀਆ ਬੰਦਾ।
ਗੱਲ ਰੋਕ ਗਏ ਤੁਸੀਂ।